ਤਾਂ ਦੋਸਤੋ, ਨਿੱਕੇ ਸਿੱਧੂ ਲਈ ਅਫਸਾਨਾ ਖਾਨ ਨੇ ਭੇਜ ਦਿੱਤੀ ਲੱਖਾਂ ਰੁਪਏ ਦੀ ਰੱਖੜੀ ਅਤੇ ਮਹਿੰਗੇ ਗਿਫਟ। ਤਾਂ ਦੋਸਤੋ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਅਫਸਾਨਾ ਖਾਨ ਹਰੇਕ ਸਾਲ sidhumoosewala ਨੂੰ ਰੱਖੜੀ ਬੰਨ੍ਹਣ ਦੇ ਲਈ ਆਉਂਦੀ ਸੀ ਅਤੇ ਸਿੱਧੂ ਨੇ ਵੀ ਜਿਉਂਦੇ ਜੀ ਅਫਸਾਨਾ ਖਾਨ ਦਾ ਬਹੁਤ ਹੀ ਜ਼ਿਆਦਾ ਸਾਥ ਦਿੱਤਾ ਸੀ ਅਤੇ ਜਦੋਂ ਸਿੱਧੂ ਇਸ ਦੁਨੀਆ ਤੋਂ ਚਲਿਆ ਗਿਆ, ਉਵੇਂ ਹੀ ਅਫਸਾਨਾ ਖਾਨ ਵੀ ਹੌਲੀ ਹੌਲੀ ਸਿੱਧੂ ਦੀ ਫੈਮਿਲੀ ਤੋਂ ਦੂਰ ਹੁੰਦੀ ਗਈ। ਉਸ ਤੋਂ ਬਾਅਦ ਨਾ ਹੀ ਉਹ ਕਦੇ ਸਿੱਧੂ ਦੀ ਹਵੇਲੀ ਵਿੱਚ ਗਈ ਅਤੇ ਨਾ ਹੀ ਉਸਨੇ ਸਿੱਧੂ ਦੇ ਇਨਸਾਫ ਦੀ ਕੋਈ ਗੱਲ ਕੀਤੀ। ਪਰ ਹੁਣ ਜਦੋਂ ਤੋਂ ਫਿਰ ਨਿੱਕੇ ਸਿੱਧੂ ਨੇ ਜਨਮ ਲਿਆ ਹੈ ਤਾਂ ਅਫਸਾਨਾ ਖਾਨ ਸਿੱਧੂ ਨੂੰ ਮਿਲਣ ਹਵੇਲੀ ਦੇ ਵਿੱਚ ਆਉਂਦੀ ਰਹਿੰਦੀ ਹੈ। ਪਰ ਹੁਣ ਇਸ ਵਾਰ ਨਿੱਕੇ ਸਿੱਧੂ ਦੀ ਪਹਿਲੀ ਰੱਖੜੀ, ਇਸ ਕਰਕੇ ਅਫਸਾਨਾ ਖਾਨ ਨੇ ਨਿੱਕੇ ਸਿੱਧੂ ਦੇ ਲਈ ਲੱਖਾਂ ਰੁਪਏ ਦੀ ਸੋਨੇ ਦੀ ਰੱਖੜੀ ਭੇਜ ਦਿੱਤੀ, ਜਿਸ ਦੀਆਂ ਕਿ ਤੁਸੀਂ ਤਸਵੀਰਾਂ ਵੀ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਅਤੇ ਇਸ ਤੋਂ ਇਲਾਵਾ ਸਿੱਧੂ ਦੀ ਸਮਾਧ ਉੱਤੇ ਵੀ ਬਹੁਤ ਹੀ ਜ਼ਿਆਦਾ ਲੱਖਾਂ ਦੀ ਗਿਣਤੀ ਵਿੱਚ ਲੋਕ ਪਹੁੰਚੇ ਅਤੇ ਬਹੁਤ ਹੀ ਜ਼ਿਆਦਾ ਰੱਖੜੀਆਂ ਬੰਨ੍ਹੀਆਂ, ਜਿਸ ਤੋਂ ਬਾਅਦ ਲੋਕਾਂ ਨੇ ਨਿੱਕੇ ਸਿੱਧੂ ਦੀ ਹਵੇਲੀ ਪਹੁੰਚ ਕੇ ਉਸ ਨੂੰ ਤਰ੍ਹਾਂ ਤਰ੍ਹਾਂ ਦੇ ਗਿਫਟ ਵੀ ਦਿੱਤੇ। ਤਾਂ ਦੋਸਤੋ, ਤੁਹਾਡੀ ਇਸ ਵੀਡੀਓ ਦੇ ਬਾਰੇ ਵਿੱਚ ਕੀ ਰਾਏ ਹੈ, ਆਪਣੀ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।